ਨਾ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਸ਼ਰਟ ਦੇ ਵਿੱਚ, ਫਿਟਿੰਗ ਸਹੀ ਨਹੀਂ ਬਣਦੀ ਗੀ, ਠੀਕ ਹੈ। ਫਿਟਿੰਗ ਦੇ ਵਿੱਚ ਕਿ ਬੈਕ ਸਾਈਡ ਦੇ ਉੱਤੋਂ ਇੱਥੋਂ ਝੋਲ ਜ਼ਰੂਰ ਪੈਂਦਾ ਜੇ ਆਪਾਂ ਪਲੇਟਾਂ ਦੀ ਲੰਬਾਈ ਘੱਟ ਰੱਖਾਂਗੇ ਤਾਂ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਅੱਜ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਪਲੇਟਾਂ ਦੇ ਨਿਸ਼ਾਨ ਕਿਵੇਂ ਲਾਉਣੇ ਹੁੰਦੇ ਆ, ਠੀਕ ਹੈ ਜੀ। ਤੇ ਪਲੇਟਾਂ ਪਾਉਣ ਦਾ ਸਹੀ ਤਰੀਕਾ ਤੇ ਪਲੇਟਾਂ ਦੀ ਲੰਬਾਈ ਆਪਾਂ ਕਿੰਨੀ ਰੱਖਣੀ ਹੁੰਦੀ ਹੈ ਸਾਈਜ਼ ਦੇ ਹਿਸਾਬ ਨਾਲ, ਠੀਕ ਹੈ, ਤੇ ਜਿਹਦੇ ਨਾਲ ਫਿਟਿੰਗ ਕੀ ਹੈ ਵਧੀਆ ਆਵੇ, ਹੈ ਨਾ। ਤੇ ਮੈਂ ਤੁਹਾਨੂੰ ਅੱਜ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸੂੰਗੀ, ਤੇ ਤੁਸੀਂ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ ਜੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਜਿਹੜੀਆਂ ਭੈਣਾਂ ਸਿਲਾਈ ਸਿੱਖ ਰਹੀਆਂ ਉਹਨਾਂ ਨੂੰ ਹੈਲਪ ਹੋ ਜੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ। ਵੀਡੀਓ ਨੂੰ ਤੁਸੀਂ ਲਾਸਟ ਤੱਕ ਦੇਖਿਆ ਕਰੋ, ਕਿਉਂਕਿ ਇਹ ਵੀਡੀਓ ਕੋਈ ਜ਼ਿਆਦਾ ਵੱਡੀ ਨਹੀਂ ਹੋਊਗੀ, ਛੋਟੀ ਹੋਊਗੀ। ਤੁਸੀਂ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ ਤੇ ਸਕਿੱਪ ਬਿਲਕੁਲ ਨਾ ਕਰਿਓ। ਜੇਕਰ ਤੁਸੀਂ ਵੀਡੀਓ ਨੂੰ ਸਕਿੱਪ ਕਰੋਗੇ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ ਆਪਾਂ ਵੀਡੀਓ ਦੇ ਵਿੱਚ ਕੀ ਕੁਝ ਦੱਸਿਆ ਹੈ ਨਾ, ਵੀ ਕਿਸ ਤਰੀਕੇ ਨਾਲ ਪਲੇਟਾਂ ਦਾ ਦੱਸਿਆ, ਤੇ ਤੁਸੀਂ ਧਿਆਨ ਨਾਲ ਦੇਖਣਾ ਵੀਡੀਓ ਨੂੰ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਸ਼ੁਰੂ ਕਰਦੀ ਹਾਂ ਪਲੇਟਾਂ ਦੇ ਨਿਸ਼ਾਨ ਲਾਉਣੇ ਦੱਸਣਾ, ਠੀਕ ਹੈ। ਆਪਾਂ ਕਿਸ ਤਰੀਕੇ ਨਾਲ ਨਿਸ਼ਾਨ ਲਾਉਣੇ ਆ ਪਲੇਟਾਂ ਦੇ, ਇਹ ਮੈਂ ਤੁਹਾਨੂੰ ਦੱਸਣਾ ਸ਼ੁਰੂ ਕਰਦੀ ਹਾਂ। ਤੇ ਹੁਣ ਤੁਸੀਂ ਸਭ ਤੋਂ ਪਹਿਲਾਂ ਦੇਖੋ, ਆਪਾਂ ਇਹ ਪਲੇਟਾਂ ਦੇ ਨਿਸ਼ਾਨ ਹੈਗੇ ਆਪਣੇ ਕੋਲੇ 19.5 ਬਰਸਟ ਸਾਈਜ਼ ਦੇ, ਠੀਕ ਹੈ। 19.5 ਇਹਨਾਂ ਦੇ ਹੈਗੇ ਆ 14 ਇੰਚ, ਠੀਕ ਹੈ। 14 ਇੰਚ ਜਿਵੇਂ ਚਾਕਾਂ ਦੇ ਹਿਸਾਬ ਨਾਲ ਵੀ ਪਲੇਟਾਂ ਦਾ ਹੁੰਦਾ ਹੈ ਕਿ ਚਾਕ ਜੇ ਜ਼ਿਆਦਾ ਨੀਵੇਂ ਹੋਣਗੇ, ਆਪਾਂ ਜੇ ਪਲੇਟ ਦੀ ਲੰਬਾਈ ਘੱਟ ਰੱਖੀ ਹੈ ਨਾ, ਤੇ ਆਪਣੇ ਕੀ ਹੈ ਬੈਕ ਸਾਈਡ ਤੋਂ ਵਲ ਪੈਣ ਲੱਗ ਜਾਂਦੀ ਹੈ, ਝੋਲ ਆਉਣ ਲੱਗ ਜਾਂਦਾ, ਠੀਕ ਹੈ। ਤੇ ਉਹਦੇ ਨਾਲ ਨਾ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਸ਼ਰਟ ਦੇ ਵਿੱਚ, ਫਿਟਿੰਗ ਸਹੀ ਨਹੀਂ ਬਣਦੀ ਗੀ, ਠੀਕ ਹੈ। ਤੇ ਇਹ ਮੈਂ ਤੁਹਾਨੂੰ ਦੱਸੂੰਗੀ ਵੀ ਲੰਬਾਈ ਆਪਾਂ ਕਿੰਨੀ ਰੱਖਣੀ ਹੈ, ਜਿਹਦੇ ਨਾਲ ਕੀ ਹੈ ਆਪਣੇ ਕੀ ਹੈ ਬੈਕ ਸਾਈਡ ਤੋਂ ਇੱਥੋਂ ਆਪਣਾ ਝੋਲ ਨਾ ਪਵੇ, ਠੀਕ ਹੈ ਜੀ। ਤੇ ਹੁਣ ਤੁਸੀਂ ਦੇਖੋ ਧਿਆਨ ਦੇ ਨਾਲ, ਆਪਾਂ ਇਹ 19.5 ਸਾਈਜ਼ ਦੀਆਂ ਪਲੇਟਾਂ ਦੇ ਨਿਸ਼ਾਨ ਲਾਉਣ ਲੱਗੇ ਹਾਂ, ਠੀਕ ਹੈ। 19.5 ਸਾਈਜ਼ ਦਾ ਆਪਾਂ ਸਭ ਕੁਝ ਨਿਸ਼ਾਨ ਲਾ ਲਿਆ ਸੀ, ਆਪਾਂ ਮੋਢੇ ਦੇ ਨਿਸ਼ਾਨ ਲਾ ਲਏ, ਚਾਕਾਂ ਦੇ ਨਿਸ਼ਾਨ ਲਾ ਲਏ, ਸਭ ਕੁਝ ਨਿਸ਼ਾਨ ਲਾਏ ਹੋਏ ਆ। ਤੇ ਹੁਣ ਮੈਂ ਤੁਹਾਨੂੰ ਪਲੇਟਾਂ ਦਾ ਦੱਸਦੀ ਹਾਂ ਵੀ ਕਿਹੜੇ ਤਰੀਕੇ ਨਾਲ ਪਾਉਣੇ ਆ ਸਾਰੇ ਸਾਈਜ਼ ਦੇ ਵਿੱਚ। ਤੇ ਆਪਾਂ ਇਹ ਲੰਬਾਈ ਵਾਲੇ ਸਭ ਕੁਝ ਨਿਸ਼ਾਨ ਲਾਏ ਹੋਏ ਆ। ਤੇ ਹੁਣ ਮੈਂ ਤੁਹਾਨੂੰ ਪਲੇਟਾਂ ਦਾ ਦੱਸਦੀ ਹਾਂ ਵੀ ਕਿਹੜੇ ਤਰੀਕੇ ਨਾਲ ਪਾਉਣੇ ਆ ਸਾਰੇ ਸਾਈਜ਼ ਦੇ ਵਿੱਚ। ਤੇ ਆਪਾਂ ਇੱਥੋਂ ਜਿਹੜੀ ਆਪਾਂ ਚੌੜਾਈ ਆ, ਇਹ ਆਪਾਂ ਕਿੰਨੇ ਇੰਚ ਤੱਕ ਰੱਖਣੀ ਹੁੰਦੀ ਹੈ, ਠੀਕ ਹੈ। ਹੁਣ ਤੁਸੀਂ ਇਹ ਦੇਖੋ, ਚਾਕ ਇਹਨਾਂ ਦੇ ਹੈਗਾ 14 ਇੰਚ, ਠੀਕ ਹੈ। ਪਹਿਲਾਂ ਮੈਂ ਤੁਹਾਨੂੰ ਚਾਕਾਂ ਦਾ ਦੱਸਦੀ ਹਾਂ, ਠੀਕ ਹੈ। ਤੇ ਜੇ ਹੁਣ ਦੇਖੋ ਚਾਕ ਇਹਨਾਂ ਦੇ ਹੁੰਦੇ 16.5, ਠੀਕ ਹੈ। ਤੇ 16.5 ਦੇ ਵਿੱਚ ਆਪਾਂ ਪਲੇਟਾਂ ਰੱਖਣੀਆਂ। ਦੇਖੋ, 16.5 ਦਾ ਮੈਂ ਨਿਸ਼ਾਨ ਲਾਇਆ ਸੀਗਾ ਤੇ ਦੇਖੋ 16.5 ਨਿਸ਼ਾਨ ਆਪਣਾ ਇੱਥੇ ਬਣਦਾ, ਠੀਕ ਹੈ, ਇਸ ਜਗ੍ਹਾ ਦੇ ਉੱਤੇ। ਤੇ ਹੁਣ ਤੁਸੀਂ ਇੱਥੋਂ ਦੇਖੋ, ਜੇ ਆਪਾਂ ਇੱਥੋਂ ਤੱਕ ਪਲੇਟ ਦੀ ਲੰਬਾਈ ਰੱਖਦੇ ਹਾਂ, ਮੰਨ ਲਓ ਜਿਵੇਂ ਇਹਨਾਂ ਦੀ ਪਲੇਟ ਹੋਈ 12 ਇੰਚ ਤੱਕ, ਠੀਕ ਹੈ, 12 ਇੰਚ ਆਪਾਂ ਤਿਆਰ ਪਲੇਟ ਰੱਖੀ, ਤੇ ਜੇ ਨਿਸ਼ਾਨ ਆਪਾਂ ਇੱਥੋਂ ਤੱਕ ਹੀ ਲਾਉਣੇ ਆ, ਹਨਾ, ਤਾਂ ਫਿਰ ਉਹਦੇ ਨਾਲ ਕੀ ਹੈ ਇੱਥੋਂ ਵਲ ਪੈਣ ਲੱਗ ਜਾਂਦਾ ਪਲੇਟ ਦੇ ਵਿੱਚ। ਇਹ ਪ੍ਰੋਬਲਮ ਨਾ ਸਭ ਤੋਂ ਜ਼ਿਆਦਾ ਆਉਂਦੀ ਹੈ ਫਿਟਿੰਗ ਦੇ ਵਿੱਚ ਕਿ ਬੈਕ ਸਾਈਡ ਦੇ ਉੱਤੋਂ ਇੱਥੋਂ ਝੋਲ ਜ਼ਰੂਰ ਪੈਂਦਾ ਜੇ ਆਪਾਂ ਪਲੇਟਾਂ ਦੀ ਲੰਬਾਈ ਘੱਟ ਰੱਖਾਂਗੇ ਤਾਂ, ਠੀਕ ਹੈ।
ਹੁਣ ਦੇਖੋ, ਸਾਈਜ਼ ਦੇ ਹਿਸਾਬ ਨਾਲ ਪਲੇਟਾਂ ਸਭ ਦੀਆਂ ਅਲੱਗ-ਅਲੱਗ ਹੁੰਦੀਆਂ, ਕਿਸੇ ਦੀਆਂ ਵੀ ਸੇਮ ਨਹੀਂ ਹੁੰਦੀਆਂ, ਹਨਾ। ਸਭ ਦੀਆਂ ਪਲੇਟਾਂ, ਸਭ ਦੀ ਫਿਟਿੰਗ ਅਲੱਗ-ਅਲੱਗ ਹੁੰਦੀ ਹੈ, ਕਿਸੇ ਦੀ ਵੀ ਸੇਮ ਨਹੀਂ ਹੁੰਦੀ, ਠੀਕ ਹੈ। ਇਹ ਇੱਕ ਆਈਡੀਆ ਹੁੰਦਾ ਵੀ ਆਪਾਂ ਨਿਸ਼ਾਨ ਲਾਉਣੇ ਸਿੱਖ ਸਕਦੇ ਹਾਂ, ਠੀਕ ਹੈ, ਵੀ ਆਪਾਂ ਕਿਸ ਤਰੀਕੇ ਨਾਲ ਆਪਾਂ ਨਿਸ਼ਾਨ ਲਾਉਣੇ ਆ, ਆਪਾਂ ਨੂੰ ਆਈਡੀਆ ਹੋ ਜਾਂਦਾ ਤੇ ਆਪਾਂ ਸਾਰਿਆਂ ਦੇ ਨਿਸ਼ਾਨ ਆਸਾਨੀ ਦੇ ਨਾਲ ਲਾ ਸਕਦੇ ਹਾਂ, ਠੀਕ ਹੈ। ਹੁਣ ਪਲੇਟ ਦੀ ਲੰਬਾਈ ਦੇਖੋ ਹੈਗੀ ਆਪਣੇ ਕੋਲੇ 11 ਇੰਚ ਤਿਆਰ, ਠੀਕ ਹੈ, ਤੇ ਆਪਾਂ ਅੱਧਾ ਇੰਚ ਵੱਧ ਰੱਖਣਾ, 11.5 ਰੱਖਾਂਗੇ, ਠੀਕ ਹੈ ਜੀ। ਹੁਣ ਇਹਦੇ ਚਾਕ ਜਿਵੇਂ ਆਪਣੇ 14 ਇੰਚ ਸੀਗੇ, ਇੱਥੋਂ ਤੱਕ ਹੈ, ਹਨਾ, ਤੇ ਇਸ ਦੀ ਆਪਾਂ ਪਲੇਟ ਦੀ ਲੰਬਾਈ 6.5 ਰੱਖਾਂਗੇ। ਹੁਣ ਇਹ ਆਪਣੇ ਕੋਲੇ 11 ਤੋਂ 11.5 ਆਪਾਂ ਨਿਸ਼ਾਨ ਲਾਇਆ। ਜੇ ਹਾਈਟ ਦੇ ਹਿਸਾਬ ਨਾਲ ਆਪਣੇ ਕੋਲੇ ਪਲੇਟਾਂ ਦੀ ਲੰਬਾਈ 12 ਜਾਂ 12.5, ਤਾਂ ਉਹਦੇ ਹਿਸਾਬ ਨਾਲ ਜੇ 12 ਇੰਚ ਹੈ ਤਾਂ ਆਪਾਂ 12.5 ਤੇ ਨਿਸ਼ਾਨ ਲਾਵਾਂਗੇ, ਜੇ 12.5 ਤਾਂ ਆਪਾਂ 13 ਇੰਚ ਤੇ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। ਤੇ ਹੁਣ ਦੇਖੋ, ਜਿਵੇਂ 12.5 ਦੇ ਹਿਸਾਬ ਨਾਲ ਆਪਾਂ ਨਿਸ਼ਾਨ ਲਾਣੇ ਆ। ਹੁਣ ਦੇਖੋ, ਇਹਦੇ ਵਿੱਚ ਆਪਾਂ ਪਲੇਟ ਦੀ ਲੰਬਾਈ ਫਰੰਟ ਤੋਂ ਰੱਖਣੀ ਹੈ 7 ਇੰਚ ਤੇ ਬੈਕ ਦੇ ਵਿੱਚੋਂ ਰੱਖਣੀ ਆਪਾਂ 8 ਇੰਚ, ਠੀਕ ਹੈ। ਬੈਕ ਪਲੇਟ ਆਪਾਂ 8 ਇੰਚ ਦਾ ਨਿਸ਼ਾਨ ਲਾਉਣਾ ਹੈ, ਠੀਕ ਹੈ, ਲੈਂਥ ਦੇ ਹਿਸਾਬ ਨਾਲ ਜੇ ਆਪਣੇ ਕੋਲੇ ਚਾਕ ਵੱਡੇ ਆ, ਠੀਕ ਹੈ। ਕਿਸੇ ਵੀ ਸੂਟ ਦੀ ਜਦੋਂ ਕਟਿੰਗ ਕਰਦੇ ਆ, ਉਹਦੇ ਵਿੱਚ ਬੈਕ ਪਲੇਟਾਂ ਹਮੇਸ਼ਾ 1 ਇੰਚ ਤੱਕ ਵੱਧ ਰੱਖੀਆਂ ਜਾਂਦੀਆਂ। ਲੰਬਾਈ ਦਾ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਸਾਈਡ ਵਾਲੀ ਪਲੇਟ ਦਾ ਨਿਸ਼ਾਨ ਲਾਉਣਾ। ਸਾਈਡ ਵਾਲੀ ਪਲੇਟ ਆਪਾਂ 2 ਇੰਚ ਰੱਖਾਂਗੇ ਇਸ ਸਾਈਜ਼ ਦੇ ਹਿਸਾਬ ਨਾਲ। ਜੇ ਹੈਵੀ ਸਾਈਜ਼ ਹੈ ਤਾਂ ਫਿਰ ਆਪਾਂ 2.5 ਇੰਚ ਰੱਖਣਾ, ਠੀਕ ਹੈ। ਤੇ ਇਹ ਪਲੇਟ ਆਪਾਂ ਕਦੇ ਵੀ ਇੱਥੋਂ ਬਰਾਬਰ ਨਹੀਂ ਪਾਉਣੀ, ਆਪਾਂ ਹਾਫ ਇੰਚ ਨੀਚੇ ਨੂੰ ਕਰਕੇ ਪਾਉਣੀ ਆ, ਠੀਕ ਹੈ। ਤੇ ਇਹਨੂੰ ਸਿੱਧੀ ਆਪਾਂ ਕਮਰ ਦੇ ਨਾਲ ਮਿਲਾ ਦੇਣਾ, ਠੀਕ ਹੈ। ਇੱਧਰੋਂ ਇੱਥੋਂ 2 ਇੰਚ ਦਾ ਨਿਸ਼ਾਨ ਲਾ ਕੇ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਕਮਰ ਦੇ ਨਾਲ ਮਿਲਾ ਲੈਣਾ, ਠੀਕ ਹੈ ਜੀ। ਇਹਦੇ ਨਾਲ ਫਿਟਿੰਗ ਵਧੀਆ ਆਉਂਦੀ ਹੈ। ਤੇ ਹੁਣ ਆਪਾਂ ਉੱਪਰ ਵਾਲੀ ਪਲੇਟ ਪਾਉਣੀ ਆ। ਉੱਪਰ ਵਾਲੀ ਪਲੇਟ ਆਪਾਂ, ਜਿਹੜੀ ਉੱਪਰ ਵਾਲੀ ਪਲੇਟ ਹੈ, ਇਹਨੂੰ ਵੀ ਆਪਾਂ 2 ਇੰਚ ਤੱਕ ਹੀ ਨਿਸ਼ਾਨ ਲਾਵਾਂਗੇ। 2.5 ਇੰਚ ਆਪਾਂ ਹੈਵੀ ਸਾਈਜ਼ ਦੇ ਵਿੱਚ ਰੱਖਣਾ ਤੇ ਇਹਨੂੰ ਆਪਾਂ ਉੱਪਰ ਬਾਕਸ ਦੇ ਨਾਲ ਮਿਲਾ ਦੇਣਾ, ਠੀਕ ਹੈ, ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਪਲੇਟਾਂ ਦੇ ਨਿਸ਼ਾਨ ਲਾਉਣੇ ਆ, ਇਹ ਬਿਲਕੁਲ ਸਹੀ ਤਰੀਕਾ ਹੈ, ਠੀਕ ਹੈ। ਸਾਈਜ਼ ਦਾ ਹਿਸਾਬ ਰੱਖਣਾ ਹੁੰਦਾ। ਸਾਈਜ਼ ਆਪਾਂ ਜਦੋਂ ਆਪਾਂ ਵੱਧ ਰੱਖਾਂਗੇ ਇੱਥੋਂ, ਇਹ ਸਿਰਫ ਆਪਾਂ ਹੈਵੀ ਸਾਈਜ਼ ਦੇ ਵਿੱਚ ਰੱਖਣਾ। ਪਲੇਟ ਦੀ ਲੰਬਾਈ ਆਪਾਂ ਬੈਕ ਸਾਈਡ ਤੋਂ 1-1.5 ਇੰਚ ਵੱਧ ਰੱਖਣੀ ਹੁੰਦੀ ਹੈ, ਕਿਉਂਕਿ ਬੈਕ ਸਾਈਡ ਤੇ ਆਪਣੇ ਝੋਲ ਨਾ ਪਵੇ, ਇਸ ਕਰਕੇ, ਠੀਕ ਹੈ। ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ। ਬਾਕੀ ਪਲੇਟਾਂ ਦੇ ਨਿਸ਼ਾਨ 'ਚ ਐਡੀ ਵੱਡੀ ਕੋਈ ਪ੍ਰੋਬਲਮ ਨਹੀਂ ਹੁੰਦੀ, ਅਸੀਂ ਆਸਾਨੀ ਦੇ ਨਾਲ ਲਾ ਸਕਦੇ ਹਾਂ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹਾਂਜੀ, thank you.